ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਵੀਰੇ ਪਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਕੰਟੈਕਟ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ ਜੀ।
ਅੱਜ ਆਪਾਂ ਤੇਈ ਤਰੀਕ ਨੂੰ ਸ਼ਾਮ ਨੂੰ ਵੀਡੀਓ ਕਵਰ ਕਰਦੇ ਪਏ ਹਾਂ। ਜਿਹੜੀ ਆਪਾਂ ਵੱਛੀ ਦੇਖਦੇ ਪਏ ਹਾਂ, ਸੂਆ ਕਿਹੜਾ ਹੈ?
ਇਹ ਬਾਈ ਪਹਿਲਣੀ ਹੈਗੀ।
ਪਲੂਣ ਪਹਿਲਾ ਸੂਆ।
ਮੂੰਹੋਂ ਦੋ ਦੰਦ ਕੱਢਦੀ ਹੈ।
ਠੀਕ ਆ, ਦੋ ਅੱਗੇ ਦੰਦ ਕੱਢਦੀ ਹੋਈ ਹੈ ਹਜੇ।
ਕੱਢਦੀ ਹੋਈ ਹੈ ਵੀਰੇ।
ਸੋ ਦੇਖੋ, ਜਿਵੇਂ ਚੜ੍ਹਦਾ ਸੂਰਜ ਹੁੰਦਾ ਜਿਵੇਂ ਕੱਢੀ ਹਲੇ ਪ੍ਰੋਪਰ ਪੂਰੇ।
ਪੂਰੇ ਪ੍ਰੋਪਰ ਗਏ ਕੀਤੇ ਨਹੀਂ ਬੱਸੀ।
ਮਹੀਨਾ ਲਾ ਦੂ ਹਲੇ, ਹਨਾ?
ਬੱਸੀ ਨਾ ਹਾਈਟ ਲੈ ਲੈ ਬਾਈ ਕਿੱਡੀ ਹੈ ਬੱਸੀ ਦੀ।
ਸੋ ਸਾਈਜ਼ ਦੇਖੋ, ਫੁੱਲ ਸਾਈਜ਼ ਦੇ ਵਿੱਚ ਆ ਪਲੂਣ।
ਸਾਈਜ਼ ਦੇ ਵਿੱਚ ਆ ਬੱਸੀ।
ਪਲੂਣ ਪਹਿਲਾ ਸੂਆ ਸੂੰਦੀ ਪਈ ਆ ਤੇ ਕੈ ਇੱਕ ਦਿਨ ਬਾਕੀ ਆ, ਕੀ ਇਹਦਾ ਬਾਇਓਡਾਟਾ?
ਬਾਈ ਇਹ ਉਨੱਤੀ ਤਰੀਕ ਨੂੰ ਇਹ ਦਿਨ ਪੂਰੇ ਹੁੰਦੇ ਨੇ ਜੀ। ਛੇ ਦਿਨ ਬਾਕੀ ਪੈਣੇ ਜੀ।
ਹਲੇ ਚਾਰ
ਅੱਜ ਤੇਈ ਤਰੀਕ ਹੈ, ਛੇ ਦਿਨ ਬਾਕੀ ਪੈਣੇ ਜੀ ਬੱਸੀ।
ਬਾਕੀ ਇੱਕ ਦੋ ਦਿਨ ਉੱਪਰ ਥੱਲੇ ਵੀ ਲੈ ਸਕਦੇ।
ਇੱਕ ਦੋ ਦਿਨ ਉੱਪਰ ਵੀ ਲੈ ਸਕਦੀ ਹੈਗੀ।
ਠੀਕ ਹੈ।
ਬੱਸੀ ਪਹਿਲਾਂ ਲੈ ਵੀ ਬਾਈ ਡਿਜ਼ਾਈਨਿੰਗ ਦਿਖਾ ਦਈਏ, ਬੱਸੀ ਤਿਆਰੀ ਬਾ ਕਮਾਲ ਕਰੀ ਵੀ ਹੈਗੀ।
ਠੀਕ ਹੈ, ਪੂਰਾ ਫਿਟਿੰਗ ਵਾਲਾ ਲੇਵਾ ਜਮਾ।
ਲੇਵਾ ਬਾਈ ਜਮਾ।
ਤੇ ਇਹਦਾ ਕੋਈ ਪਿਛੋਕੜ ਵੀ ਕਿੱਥੋਂ ਆਈ ਆ, ਕੀ ਇਹਦੀ ਗੱਲਬਾਤ ਆ?
ਬਾਈ ਜਿਹੜੇ ਫਾਰਮ ਚ ਲਈ ਹੈਗੀ ਹੈ ਨਾ, ਐ ਮੰਨ ਕੇ ਚੱਲ ਵੀ ਉਹ ਬੱਸ ਸਾਰੇ ਬੱਸੇ ਦੇ ਚਾਲੀ ਕਿਲੋ ਪਲੱਸ ਚੱਲਦੀਆਂ ਨੇਗੀਆਂ।
ਠੀਕ ਹੈ। ਪਲੂਣ ਚਾਲੀ।
ਕੋਈ ਟਾਮੀ ਟੱਲੇ ਪੈਂਤੀ ਕਿਲੋ ਤੋਂ ਚੱਲੇ।
ਠੀਕ ਹੈ।
ਸਾਰੇ ਚਾਲੀ ਕਿਲੋ ਤੋਂ ਪਲੱਸ ਹੀ ਚੱਲਦੀ।
ਇਹਦਾ ਆਪਾਂ ਅੰਦਾਜ਼ਾ ਲਾਈਏ ਵੀ ਚਾਲੀ ਦੇ ਨੇੜੇ ਵਾਲੀ ਹੈਗੀ ਆ।
ਬਾਈ ਪੈਂਤੀ ਕਿਲੋ ਮੰਨ ਕੇ ਲੈ ਲਈ, ਜਿਹੜਾ ਹੁਣ ਰੁੱਤ ਚੱਲ ਰਹੀ ਹੈ ਨਾ।
ਠੀਕ ਹੈ।
ਗਰਮੀ ਦਾ ਸਮਾਂ ਆਉਣ ਵਾਲਾ, ਪੈਂਤੀ ਕਿਲੋ ਮੰਨ ਕੇ ਖੁੱਲਾ ਲੈ ਲੈ ਬਸ।
ਜੇ ਸਰਦੀ ਹੁੰਦੀ ਮਣ ਦੁੱਧ ਸੀ।
ਬਾਈ ਉਹਦਾ ਚ ਕੁਛ ਵੀ ਕਢਵਾ ਸਕਦੀ ਹੈ ਤੁਹਾਨੂੰ।
ਹੁਣ ਆਪਾਂ ਮੰਨ ਕੇ ਚੱਲੇ ਬੰਦਾ ਪੈਂਤੀ ਮੰਨ ਕੇ ਚੱਲੇ।
ਪੈਂਤੀ ਕਿਲੋ ਮੰਨ ਕੇ ਚੱਲ ਪਏ ਵੀਰੇ।
ਸੀਮਨ ਕਿਹੜਾ ਲੱਗਿਆ ਵੇ?
ਸੀਮਨ ਵੀਰੇ ਆਪੇ ਸਨੋਮੈਨ ਦੀ ਦੱਸੀ ਹੈਗੀ।
ਸਨੋਮੈਨ ਦੀ ਆਪ।
ਹਾਂ, ਚਾਲੀ ਚਾਰ ਬੱਤੀ ਤੋਂ ਗੱਬਣਾ ਹੀ ਡੈਨਮਾਰਕ ਦੀ ਤੋਂ।
ਸੈਕਸਰ ਤਾਂ ਨਹੀਂ ਲੱਗਿਆ?
ਨਹੀਂ ਵੀਰੇ, ਸੈਕਸਰ ਨਹੀਂ ਹੈਗਾ, ਕਹਿਣ ਨੂੰ ਆਪਾਂ ਕਹਿ ਦੀ ਚਾਹੇ।
ਠੀਕ ਹੈ।
ਵੀ ਲੱਗਿਆ ਟੌਪ ਦਾ ਵਿਆ ਵੀ।
ਠੀਕ ਹੈ, ਚੰਗਾ ਸੀਮਨ।
ਸੀਮਨ ਚੰਗੇ ਇੰਪੋਰਟਡ ਹੀ ਆ ਬਾਈ ਉਹ ਵੀ।
ਠੀਕ ਹੈ।
ਡੈਨਮਾਰਕ।
ਦਿਨ ਪੰਜ ਚਾਰ ਕੱਢਦੀ ਆ ਹਨਾ?
ਹਜੇ ਵੀਰੇ ਛੇ ਦਿਨ ਬਾਕੀ ਪੈਣਗੇ।
ਆਪ ਆ ਗਈ।
ਬੱਸੀ ਸਿੱਧੀ ਸਟਰੇਟ ਨਸਾ ਬੱਸੀ, ਐ ਨਹੀਂ ਹੈਗਾ ਹਨਾ ਵੀ ਕੋਈ ਬੈਂਕ ਵਾਲ ਜਾਂ ਸਿੱਧੀ ਸਟਰੇਟ ਆ ਬੱਸੀ।
ਜਮਾ ਰੇਲ ਦੀ ਲਈ ਕੋਈ ਸਿੱਧੀ ਹੈ ਜਮਾ ਹਨਾ?
ਸਿੱਧੀ ਹੈ ਵੀਰੇ, ਸਿੱਧੀ ਹੈਗੀ।
ਤੇ ਸੀਮਨ- ਠੀਕ ਹੈ।
ਐ ਨੀ ਹੈਗੀ ਵੀ ਛੋਟੀ ਹੈਗੀ। ਬੰਦਾ ਛੋਟੀ ਨਾ ਜੱਜ ਕਰੀ ਬੱਸੀ ਨੂੰ।
ਤੇ ਸਨੋਮੈਨ ਦੇ ਸੀਮਨ ਦੀ ਆਪ ਆ ਹਨਾ?
ਸਨੋਮੈਨ ਦੀ ਹੈ ਵੀਰੇ ਆਪ।
ਸਨੋਮੈਨ ਦੀ ਆਪ ਆ, ਪਹਿਲਾ ਸੂਆ ਪਲੂਣ ਤੇ ਲੇਵਾ ਫਿਟਿੰਗ ਵਾਲਾ, ਚੀਰ ਵਾਲਾ, ਅੱਗੇ ਪਿੱਛੇ ਦਾ ਹਵਾਨਾ। ਸੋ ਦੇਖੋ, ਪਿੱਛੇ ਨੂੰ ਵੀ ਉਹਨਾਂ ਝੁਕਾ ਤੇ ਅੱਗੇ ਨੂੰ ਵੀ ਹਵਾਨੇ ਦਾ ਜਮਾ। ਕੋਈ ਵੀਰ ਆ ਕੇ ਇਹਦੇ ਵਿੱਚ ਮੰਨ ਕੇ ਚਲੋ, ਇਹ ਤਾਂ ਗੱਲ ਕਹਿ ਨਹੀਂ ਸਕਦਾ ਵੀ ਛੋਟੀ ਆ, ਸਾਡੇ ਪਸੰਦ ਨਹੀਂ, ਤੇ ਬਸ ਪੇਮੈਂਟ ਦਾ ਐਡਜਸਟ।
ਇਹਦਾ ਜਾਨਵਰ ਬਹੁਤ ਘੱਟ ਨਿਕਲਦੇ ਨੇਗੇ।
ਇੱਕ ਡੂਢ ਲੱਖ ਖਾ ਕੇ ਆਈ ਵੀ ਆ ਜਿਹਦੇ ਕੋਲ ਆਈ ਆ ਹਨਾ?
ਆਈ ਆਈ ਖਾਤਾ ਹੋਇਆ ਬਈ, ਇਹਦਾ ਕੋਈ ਸ਼ੱਕ।
ਖਾਸੇ ਗੱਟੇ ਖਾਲੀ ਕਰਕੇ ਝਾੜਤੇ ਹੋਣਗੇ।
ਹਾਂ।
ਵੱਡੀ ਤਰਪਾਲ ਬਣ ਗਈ ਹੋ ਜਮਾ।
ਬਈ ਬਣਦੀਆਂ ਨਹੀਂ ਆ, ਕਰਮ ਵਾਲੀ ਜੋ ਇਹ ਤਿਆਰੀਆਂ ਕਰਨੀਆਂ ਨਾ ਬੱਚੇ ਦੀਆਂ।
ਠੀਕ ਹੈ।
ਬਹੁਤ ਔਖੇ ਆ।
ਜਾਇਜ਼ ਗੱਲ ਇਹ ਵੀ ਆਸਕ ਬੰਦੇ ਦੀ ਹੁੰਦੀ ਆ ਜਮਾ ਤਿਆਰ ਹਨਾ?
ਜਮਾ ਸਹੀ ਗੱਲ ਆ।
ਜਾਇਜ਼ ਗੱਲ ਆ ਜਮਾ। ਬਰੀਡ ਤੇ ਗਾਹਾਂ ਅੱਗੇ ਮੈਨੇਜਮੈਂਟ ਰੱਖਣਾ, ਇਹਨਾਂ ਨੂੰ ਕੇਅਰ ਵੇਅਰ ਰੱਖਣੀ ਜਮਾ। ਤੇ ਦੇਖੋ ਫੇਸ ਕੁਆਲਿਟੀ ਦੇਖੋ ਜਮਾ, ਕਿਆ ਬਾਤ ਆ। ਸਾਡੀ ਮਾੜਾ ਰਸਾ ਦੇਖੀ ਖੜਦੀ ਹੈ ਕਿ ਨਹੀਂ ਇਹ। ਸੋ ਦੇਖੋ ਜਮਾ, ਕਿਆ ਬਾਤ ਆ ਜਮਾ, ਇਹ ਬਰੀਡ ਖੜਦੀ ਆ ਹਨਾ ਜਮਾ।
ਬਰੀਡ ਹੈ ਵੀਰੇ, ਬਰੀਡ ਆ ਜੀ।
ਸੋ ਦੇਖੋ ਜਮਾ, ਕਿਆ ਬਾਤ ਆ ਜਮਾ। ਤੇ ਖੁੱਲੀ ਫਿਰਦੀ ਸ਼ੌਂਕ ਨਾਲ ਸਾਂਭੀ ਵੀ ਆ ਬੰਦਿਆਂ ਦੀ ਹਨਾ।
ਤੇ ਥਣ ਤੋਂ।
ਤੇ ਐ ਮੰਨ ਕੇ ਚੱਲ ਬਾਈ, ਥਣ ਇਦਾਂ ਦੇ ਨੇਗੇ ਵੀ ਚਾਹੇ ਇਹਨੂੰ ਚੋਲੀ ਆਪਾਂ ਹੱਥੀ, ਠੀਕ ਹੈ ਨਾ ਗੱਲ, ਚਾਹੇ ਚੋਲੀ ਆਪਾਂ ਮਸ਼ੀਨ ਨਾਲ ਇਹਨੂੰ
ਠੀਕ ਹੈ, ਠੀਕ ਹੈ, ਚਾਹੇ ਮਸ਼ੀਨੀ ਚੋਈ ਚੱਲੀਏ। ਵਿੱਚ ਬੰਦੇ ਡਰ ਜਾਂਦੇ ਮਸ਼ੀਨ ਹੁੰਦੀ ਨਹੀਂ ਵੀ ਆਪਾਂ ਮਸ਼ੀਨ ਤੇ ਕਾਹਨੂੰ ਪਿਆ ਨਾ, ਹੱਥੀ ਵੀ ਚੋਣ ਚ ਕੰਮ ਆਊਗੀ ਹੁਣ।
ਹੱਥੀ ਵੀ ਚੋਣ ਦੇ ਇਦਾਂ ਦੇ ਵੀਰੇ ਆਹ ਹਲ ਗਏ।
ਠੀਕ ਹੈ, ਪਲੂਣ ਪਹਿਲਾਂ ਸੋ ਦੇ ਭਾਅ ਯਾਰ ਕੀ ਹੋਊ ਫਿਰ ਇਹਦਾ?
ਹਾਂ ਪਾ ਬਾਈ ਫੋਨ ਤੇ ਕਰਾਂਗੇ, ਹੋਊਗਾ ਵੀਰੇ ਜਮਾ ਜਾਇਜ਼, ਕੋਈ ਦੋ ਨਹੀਂ ਮੰਗਣਾਗਾ, ਠੀਕ ਹੈ ਨਾ ਗੱਲ, ਕੋਈ ਢਾਈ ਨਹੀਂ ਹੋਣਾਗਾ, ਜਮਾ ਜਾਇਜ਼ ਰੁਪਏ ਮੰਗਾਂਗੇ ਆਪਾਂ ਚੀਜ਼ ਦੇ ਹਿਸਾਬ ਨਾਲ ਬਾਈ।
ਠੀਕ ਹੈ, ਠੀਕ ਹੈ, ਚੀਜ਼ ਦੇ ਹਿਸਾਬ ਨਾਲ ਹੋਊਗਾ ਜੋ। ਚਲੋ ਆਪਾਂ ਨੂੰ ਇਹ ਹੁੰਦਾ ਵੀ ਚੱਲ ਦੋ ਚਾਰ ਹਜ਼ਾਰ ਦਾ ਮਾਰਜਨ ਹੋਵੇ ਬਸ ਨਾ ਗੱਲ।
ਹਾਂ ਬਾਈ, ਦੋ ਚਾਰ ਦੀ ਹੁੰਦਾ, ਕੋਈ ਬਾਹਲੀ ਵੱਡੀ ਗੇਮ ਤਾਂ ਹੁੰਦੀ ਨਹੀਂ ਗੀ, ਠੀਕ ਹੈ ਨਾ ਗੱਲ।
ਠੀਕ ਹੈ, ਸੋ ਲੇਬਰ ਲੂਬ ਵਾਲੇ ਪਾਸੇ ਚਾਰੇ ਪਾਸੇ ਥਣ ਤੋਂ ਫਿਰ ਚੀਪਾ ਚੂਪਾ ਓਕੇ ਆ।
ਬਾਈ ਉਹ ਕਹਿਣ ਸੌ ਦੀ ਸੌ ਆ ਗਈ, ਕੋਈ ਦਿੱਕਤ ਨਹੀਂ ਬਾਈ, ਆਪਣੀ ਗਾਰੰਟੀ ਹੋ ਗਈ ਅਗਲੇ ਘਰ ਤੱਕ।
ਜੇ ਕਿ ਆਨਲਾਈਨ ਮੰਗਾ ਲੇ ਕੋਈ ਦਿੱਕਤ ਨਹੀਂ ਆਊ, ਵੀਡੀਓ ਕਾਲ ਤੇ ਥਣ ਖਿੱਚ ਲੈ ਕਰਕੇ ਦੇਖ ਲੈ ਬੰਦਾ,
ਕੋਈ ਮੈਂ ਕਹਣਾ ਬਾਈ ਜਿਵੇਂ ਮਰਜ਼ੀ ਕਰ ਲੈ, ਚਾਹੇ ਅਗਲਾ ਕੋਲੇ ਆ ਕੇ ਤਸੱਲੀ ਕਰ ਲੈ, ਤਾਂ ਵੀ ਕੋਈ ਦਿੱਕਤ ਨਹੀਂ ਆਪਾਂ ਨੂੰ।
ਕਿਉਂਕਿ ਸੋਨਾ ਤਾਂ ਸੋਨਾ ਹੀ ਹੈ ਜਮਾਨ।
ਸਿਉਣਾ ਵੀਰੇ ਸਿਉਣੀ ਹੈਗਾ।
ਸੋ ਦੇਖੋ ਬਹੁਤ ਚੰਗੀ, ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਸਨੋਮੈਨ ਦੇ ਸੀਮਨ ਦੀ ਬੱਚੀ ਪਸੰਦ ਹੋਵੇ ਤਾਂ ਤੁਸੀਂ ਦੇਖ ਕੇ ਜਾ ਕੇ ਇੱਥੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।